ਹੈਲੋ welcome ਮੁੰਡੇ, ਕੀ ਹਾਲ ਚਾਲ ਆ? ਸਵਾਗਤ ਹੈ ਇੱਕ ਆਪਣਾ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਵੱਢਣ ਜਾ ਰਹੇ ਹਾਂ ਮਿੱਤਰੋ ਜੀਰੀ, ਤੇ ਦਿਖਾਉਣਾ ਤੁਹਾਨੂੰ ਕੀ ਹਾਲ ਚਾਲ ਆ।
ਕਿਰਪੈਨ ਤੇ ਇੱਕ ਟੈਂਕ ਆ ਮਿੱਤਰੋ ਆਹ ਦੇਖੋ, ਬਾਕੀ ਇੱਕ ਟੈਂਕ 'ਚ ਦੇਖੋ ਕਿੰਨੀ ਆ ਗਈ। ਤੇ ਕਿਰਪੈਨ ਨੇ ਕਿੱਲਾ ਵੜਤਾ, ਹੁਣ ਆਹ ਵਾਲਾ ਵੱਢੂਗੀ। ਕਿਹੜਾ ਉੱਤੋਂ ਗੇੜਾ ਦੇਤਾ ਸੀ ਮਿੱਤਰੋ ਕਿਰਪੈਨ ਨੇ, ਤੇ ਲੱਗ ਗਈ ਹੁਣ ਬਾਅਦ ਚ ਲੱਗ ਰਹੀ ਐਨ ਪੂਰੀ ਵਧੀਆ। ਛੇਤੀ ਛੇਤੀ ਵੜਦਾ ਟਰੈਕਟਰ।
ਆਪਾਂ ਹੁਣ ਮਿੱਤਰੋ ਦੂਜਾ ਟੈਂਕ ਭਰਾਉਣੇ ਆ ਟਰਾਲੀ ਦੇ ਵਿੱਚ। ਕਿਰਪੈਨ ਨੇ ਮਾਰਤਾ ਹਾਰਨ, ਤੇ ਚਲੋ ਹੁਣ ਮੋੜ ਕੇ ਖੜਾਉਣਾ ਪਊ ਉੱਥੇ ਚੌਥੇ ਲੀਹੇ 'ਚ। ਦੇਖੋ ਕਰਤਾ।
ਹੈਂ ਲਾਉਣਾ ਟਰੈਕਟਰ ਲਾਉਣਾ ਮਿੱਤਰੋ ਹੁਣ ਆਪਾਂ ਆਸ਼ਾ। ਬਈ ਮਿੱਤਰੋ ਖਿੱਚ ਕੱਟ ਦੇ। ਖੜਾ ਦੀਏ ਮਿੱਤਰੋ ਹੁਣ ਟਰੈਕਟਰ। ਤੇ ਉਧਰ ਆਪਣੇ ਯਾ ਭਾਈ ਵੀ ਆ ਗਏ, ਦੇਖੋ ਉਹ ਆ ਗਏ। ਟਰੈਕਟਰ ਕਰਤਾ ਆਪਾਂ ਬੰਦ ਹੁਣ, ਤੇ ਇੱਥੇ ਖੜਾਤਾ। ਹੁਣ ਆਪਣੇ ਆਪ ਮਸ਼ੀਨ ਭਰ ਜੂਗੀ, ਆਪਾਂ ਨੂੰ ਭਰਾਉਣ ਦੀ ਲੋੜ ਨਹੀਂ। ਟੈਂਕ ਪਾ ਜੂ ਦੂਜਾ, ਦੂਜਾ ਟੈਂਕ ਪਾ ਜੂ। ਤੇ ਉਧਰ ਬਾਕੀ ਦੇਖੋ ਮਸ਼ੀਨ ਲੱਗ ਰਹੀ ਆ। ਆਪਾਂ ਤੁਹਾਨੂੰ ਹਰਮਨ ਨਾਲ ਤੇ ਮਿੱਤਰੋ ਅਭੀ ਨਾਲ ਮਿਲਾਉਣੇ ਆਪਣੇ ਭਾਈਆਂ ਨਾਲ। ਆ ਆ ਗਏ ਅੱਜ। ਕਿਆ ਵੀ ਵਾਏ ਹੱਸ ਕਿਵੇਂ ਆ?
ਵਧੀਆ।
ਆ ਇੱਧਰ ਹਰਮਨ ਮਿੱਤਰੋ।
ਫੋਨ ਹੀ ਬੜਾ ਘੈਂਟ ਚੱਕਿਆ ਵੀਰੇ। ਫਿਰ ਥੋੜਾ ਨਹੀਂ ਫੁੱਲ ਗਿਆ ਫਿਰ ਹੁਣ।
ਹੈ ਆਏ ਕਿਵੇਂ?
ਤੇ ਜਦੋਂ ਮੈਨੂੰ ਕਹੀ ਨਹੀਂ ਬਈ, ਮਾੜਾ ਮੋਟਾ ਦੱਸਣਾ ਚਾਹੀਦਾ ਵੀ ਆਹ ਦਿਨਾਂ ਚ ਆਪਾਂ ਅੱਗੇ ਪਿੱਛੇ ਕਰ ਲਾਂਗੇ ਇੱਕ ਦੋ ਦਿਨ।
ਲੈ
ਆਹ ਤਾਂ ਦਵਾ ਇਹ ਤਾਂ ਕਿਹੜਾ, ਇਹ ਤਾਂ ਸਤਾਈ ਅਠਾਈ ਤਰੀਕ ਆਊਗੀ।
ਇਹ ਤਾਂ ਐਂਡ ਤੇ ਆਉਣਗੀਆਂ ਫਿਰ, ਇੱਧਰਲੀ ਨਾ ਆ ਜੇ ਪਹਿਲਾਂ।
ਇਹ ਆਊ ਪਹਿਲਾਂ।
ਚਲ ਉਹ ਬਿਜਲੀ ਚੱਕ ਉਧਰਲਾ ਛੱਡ ਤਾਂ ਹੈਗਾ ਠੇਕੇ ਤੇ ਓਏ।
ਕਿਹੜਾ
ਉਹ
ਹੈਗਾ ਹੈਗਾ।
ਨਾਜਰ ਵਾਲਾ ਹੈਗਾ,
ਉਹ ਸਾਡਾ ਬੂਟਾ ਬੰਨੂ
ਬਲੌਰੇ ਵਾਲਾ ਵੀ ਆ।
ਇੱਕ ਸਾਰੇ ਹਰੇਕ ਹੀ ਚੌਵੀ ਪੱਚੀ ਚੌਵੀ ਪੱਚੀ ਕਹੀ ਜਾਂਦਾ ਪਤੰਦਰਾ।
ਬਾ ਬਾਲੀ ਖਿੱਚਿਆ ਡੇਟਾਂ ਚ।
ਆਪਣੀ ਵੱਢ ਲੈਣਗੇ, ਚਲੋ ਉਹ ਖੜ ਜਾਂਦੇ ਪੜਾਉਣੋਂ ਪੜਾ ਲੈਣਗੇ,
ਦੀਵਾਲੀ ਤੋਂ ਬਾਅਦ ਚ ਹਰੇਕ ਜਣਾ ਪੜਾਊ।
ਹੁਣ ਇਹ ਕਿਹੜਾ ਭਾਈ ਜਹਾਜ਼ ਆ ਵੀ ਉੱਤੋਂ ਹੀ ਟੱਪ ਜੂ।
ਹੋਰ ਕਰਾਂਗੇ ਕੀ ਬਈ।
ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਦਸ ਗਿਆਰਾਂ ਕਿੱਲੇ ਮਸਾਂ ਵੜਦੀ ਉਹ।
ਹਾਂ, ਹੁਣ ਤਾਂ ਜਮਾ ਜੀ।
ਸਾਡਾ ਪਹਿਲਾਂ ਇੰਨਾ ਕੰਮ ਚੱਲਿਆ ਕਿੱਲੇ 'ਚ, ਉਹਦਾ ਜੀਰੀ ਆਈ ਪਈ ਦੀ ਜੱਟ ਦੀ ਵਿਚਾਰੀ ਦੀ ਪੰਦਰਾਂ ਕਿੱਲੇ ਹਲ ਵੱਢੀ ਨਹੀਂ ਗਿਆ ਹੈਗਾ, ਦੋ ਤਿੰਨ ਖੜਨਾ ਪੈ ਗਿਆ।
ਹਾਂ ਸੱਚ, ਉਹ ਉਹ ਬਹੁਤ ਘੱਟ ਨਿਕਲੀ ਉਹ ਨਾ, ਠੋਸ ਵਾਲੀ ਉਹ,
ਹਾਂ, ਉਹ ਨਿਕਲੀ ਤਾਂ ਬਹੁਤ ਜੀਰੀ, ਗੱਲ ਕਰ ਵਜਨ ਚ ਘਟ ਜੂਗੀ।
ਠੋਸ ਵਾਲੀ ਆ ਨਾ।
ਹਾਂ, ਵਜਨ ਸੁੱਕ ਵਾਲੀ ਗਈ ਨਾ, ਵਜਨ ਚ ਵਾਲੀ ਹੋ ਜਾਊਗੀ।
ਉਹ ਵੱਟਤੀ ਉਹ।
ਮਸਾਂ ਮੇੜ ਕੇ ਇੱਕ ਦਿਨ ਹੱਥ ਨੇ ਜਾ ਯਾਰ, ਐ ਦਸ ਕਰਮਾ ਰਹਿ ਗਿਆ ਦੀ ਇੱਕ ਕੱਟ ਜਾ ਮਹਾ ਯਾਰ, ਲਿਫਟ ਦਾ ਵਾਲਾ ਯਾਰ, ਕਹਿੰਦਾ ਛੱਡ ਦੇ ਨਹੀਂ।
ਆਪਾਂ ਮਿੱਤਰੋ ਗਾਗਰ ਚਾਚੇ ਕੋਲੇ ਜਾ ਕੇ ਆਉਣੇ ਆ, ਵਾ ਪੁੱਛ ਕੇ ਆਉਣੇ ਆ। ਵਿਚਾਰਾ ਕੱਲਾ ਹੀ ਲੱਗਿਆ ਪਿਆ ਹੈਗਾ, ਉਹ ਲੱਗ ਰਿਹਾ ਸਾਹਮਣੇ। ਆਪਾਂ ਮਿੱਤਰੋ ਇੱਧਰੋਂ ਵੀ ਵੱਢ ਕੇ ਸੀ ਜਾਮਣ ਥੱਲਿਓਂ, ਤੇ ਹੁਣ ਆਪਾਂ ਉਧਰ ਦੂਸਰੇ ਪਾਸਿਓਂ ਵੱਢਾਂਗੇ, ਥੱਲੋਂ ਡੇਕ ਥੱਲਿਓਂ ਵੱਢਾਂਗੇ। ਤੇ ਬਾਕੀ ਚਾਰ ਟੈਂਕ ਪੈ ਗਏ ਆਸ਼ੇ ਚ। ਤੇ ਉਧਰ ਜਸਵੀਰ ਚਾਚਾ ਲਿਆਉਂਦੇ ਆ ਟਰੈਕਟਰ ਇੱਧਰ ਨੂੰ। ਦੇਖੋ ਐਨ ਰੇਸਾਂ ਮਾਰਦੇ ਆ, ਰੇਸ ਜੀ ਨਾਲ ਆਉਣ ਦੋ ਜਾਣ ਜਾਣ ਕੇ। ਕੋਈ ਨਾ, ਤੂੰ ਆ ਥੱਲੇ ਆ, ਤੀ ਮਾਰ
ਓਏ ਥੈਲੇ ਦਾਤੀ ਫੜ ਲਾ।
ਖੜਾ ਵਾਲਾ।
ਉਹ ਲਾ ਲਾ, ਉਹ ਭੈਣ ਦੀ ਗੱਲ ਲੋ ਲਾ ਲਾ।
ਲੈ ਲੋ ਲਾਈ ਨੀ ਆ ਕਲਾਨੀ ਆ ਓਏ। ਪਹਿਲੀਆਂ ਦੀ ਸਲਿੱਪਾਂ ਕਢਾ ਦਿਆਂ ਮਿੱਤਰੋ। ਲੈ ਬਣਿਆ ਚੇ ਕਰਾਤਾ ਕੰਮ ਉਹੀ ਉਹੀ
ਓਏ ਤੀਜਾ ਰੋਜ਼ ਲਾ ਲਿਆ।
ਓਏ
ਟਰੈਕਟਰ ਹੀ ਨਹੀਂ
ਉਹ ਤਾਂ ਕੋਈ ਤਾਰ ਵੱਢ ਕੇ ਲੈ ਗਿਆ ਮੋਟਰ ਵਾਲੀ ਸਾਰੀ ਓਏ।
ਕਿੱਥੋਂ?
ਉਹ ਇੱਥੋਂ ਹੋਰ
ਸੌ ਖਾ
ਕਿਵੇਂ?
ਤਾਰ ਵੱਢ ਕੇ ਲੈ ਕੋਈ ਸਾਰੀ ਇੱਥੋਂ ਮੋਟਰ ਵਾਲੀ।
ਕਿੱਥੋਂ? ਕਾਦੀ?
ਉਹ ਪਲੇਟ ਵਾਲੀ ਲੈ ਗਿਆ, ਜਿਹੜੀ ਪਲੇਟ ਤੋਂ ਦੂਜੀ ਪਲੇਟ ਨੂੰ ਜਾਂਦੀ ਹੁੰਦੀ ਹੈ ਨਾ।
ਸਾਰੀਆਂ
ਉਹ ਹੋਰ ਦੋ ਹੀ ਹੁੰਦੀਆਂ ਨੇ ਬਸ।
ਬਾਕ
ਉਹ ਤਾਂ ਨਹੀਂ ਹੋਇਆ ਕੋਠੇ ਅੰਦਰ ਚੜਿਆ।
ਨਾ ਹੋਰ ਹੋਰ ਕੋਈ ਨਹੀਂ ਛੇੜਿਆ।
ਕਿਹੜਾ ਲੈ ਗਿਆ ਹੂੰ ਸਦੀ ਨਹੀਂ ਮੈਂ
ਉਹ ਸੱਟ ਰਹੇ ਮੈਂ ਘਰੇ ਲਿਆਊ, ਮੈਂ ਜੋੜ ਹੀ ਲਾ ਲਿਆ ਕਰੂ ਮੌਕੇ ਤੇ ਸਿੱਧੀ ਛੱਡਣੀ ਹੋਇਆ ਕਰੂ। ਹਲੇ ਤਾਂ ਖਾਣੂ ਲਿਆਉਣੀ ਹੈਗੀ, ਹਲੇ ਕਾਹਨੂੰ ਲਿਆਉਣੀ ਹੈਗੀ।
ਹੱਥ ਨੇ ਰਾਤ ਨੂੰ ਲੈ ਆਇਓ।
ਤੁਸੀਂ ਉਦੋਂ ਆਉਣ ਮੈਂ ਕਿਉਂ ਲੈ ਕੇ
ਕਿਉਂ ਹਰਮਨ?
ਮਿੱਤਰੋ ਥੱਕ ਗਏ।
ਤੁਸੀਂ ਮੋਟਰਸਾਈਕਲ
ਕੰਮ ਤਾਂ ਇਹਨੇ ਬਾਲਾ ਕੀਤਾ ਮਿੱਤਰੋ, ਡੱਕਾ ਨਹੀਂ ਤੋੜਿਆ।
ਹੋਰ ਮਿੱਤਰੋ ਹੁਣ ਹਾਂ ਮਿੱਤਰੋ ਹੁਣ ਆਪਾਂ ਪਾਣੀ ਪੀਨੇ ਮਿੱਤਰੋ, ਇਦੋਂ ਬਾਅਦ ਆਪਾਂ ਪੀਵਾਂਗੇ ਚਾਹ।
ਆਹੋ ਜਾ ਜਾ ਦੇਖੋ ਏਜੰਸੀ ਚ ਕਿਹਾ ਤਾਂ ਸਹੀ।
ਆ ਕੀ ਆ ਗਿਆ ਮਿੱਤਰੋ?
ਉਹਦੇ ਕੋਲ ਬੈਟਰੀ ਨਾ
ਫੋਨ ਆ ਗਿਆ,
ਮਿੱਤਰੋ ਅਲਾਰਮ ਆ ਮਿੱਤਰੋ, ਆਪਾਂ ਪਟਿਆਲੇ ਜਦੋਂ ਜਾਂਦੇ ਆ ਆਪਾਂ ਨੂੰ ਇਹ ਠਾਉਂਦਾ ਮਿੱਤਰੋ।
ਆ ਕੇ ਸੌਂ ਜਾਈਦਾ, ਇਸ ਤੋਂ ਬਾਅਦ ਅਲਾਰਮ ਉਠਾਉਂਦਾ।
ਬਾਬਾ ਇਹ ਚ ਪਾਣੀ ਚੱਲ ਕੋਈ ਗੱਲ ਨਹੀਂ।
ਉਹ ਉਹ ਤੋਂ ਖੇਤ ਤੋਂ ਤਾਰ ਵੱਢ ਕੇ ਲਾਏ ਕੋਈ ਮੋਟਰ ਦੀ ਸਾਰੀ।
ਮਿੱਤਰੋ ਹੁਣੀ ਹੁਣੀ ਮਸ਼ੀਨ ਦੇ ਅੱਗੇ ਆਹ ਫੂਸੀਆ ਲੱਗ ਗਿਆ, ਵਿਚਾਲੋਂ ਛੱਡਣ ਲੱਗ ਗਈ ਦਾਣੇ। ਦੇਖੋ ਤੁਸੀਂ, ਦਿਖਾਉਣਾ ਤੁਹਾਨੂੰ ਮੈਂ। ਇਹ ਦੇਖੋ, ਆ ਦੇਖੋ, ਆ ਵਿਚਾਲੋਂ ਛੱਡੀ ਜਾਂਦੀ ਆ ਦਾਣੇ।
ਮੈਂ ਕਿਹਾ ਉਹ ਮੈਂ ਤਾਂ ਉਹ
ਹੁਣ ਭੱਜ ਕੇ ਆ ਕੇ ਗਗਨ ਚਾਚੇ ਨੇ ਦੱਸਿਆ, ਹੁਣ ਬੈਕ ਫੇਰ ਲਿਆਉਣੀ ਪਊ।
ਐ ਕਿੱਥੋਂ ਛੱਡਦੀ ਆ ਯਾਰ।
ਕੋਈ ਨੀ, ਪੜ ਦਾਂਗੇ ਪੜ ਦਾਂਗੇ।
ਦਾਤੀਆਂ ਚੱਕੋ ਜਸਵੀਰ ਇੱਥੇ ਹੈ,
ਹੁਣ ਤਾਂ ਫਟਿਆ, ਹੁਣ ਤਾਂ ਠੀਕ ਆ।
ਪਿੰਡੂ ਕੋਲੇ ਦਾਤੀ
ਅਸੀਂ ਉੱਧਰ ਜਾਂਦੇ ਆ। ਦਵਾਈ ਲਈਏ।
ਚੱਲੇ ਚੱਕ।
ਯਾਂ
ਆ ਕੱਬੇ ਨੇ ਖੋਈ ਦਿੱਤਾ ਸੀ।
ਵੀਡੀਓ ਬੰਦ ਕਰੀ ਇੱਕ ਮਿੰਟ।
ਮਿੱਤਰੋ ਆ ਹੈਗਾ ਆਪਣਾ ਭਾਈ ਹਰਮਨ, ਇਹ ਪੜਦਾ ਗਾ ਪਟਿਆਲੇ ਤੇ ਆਪਣੇ ਨਾਲ ਇਹ ਕੰਮ ਕੁੰਮ ਪੂਰਾ ਕਰਾਉਂਦਾ ਗਾ ਤੇ ਕੱਦੂ ਵੇਲੇ ਵੀ ਆਪਣੇ ਨਾਲ ਫਿਰਦਾ ਰਿਹਾ ਇਹ। ਤੇ ਬਾਕੀ ਜੈਲੇ ਦਾ ਮੁੰਡਾ ਇਹ, ਅੱਜ ਪਟਿਆਲੇ ਤੋਂ ਇਹਨੂੰ ਛੁੱਟੀਆਂ ਹੋ ਗਈਆਂ ਸੀ ਅੱਠ ਕੁ ਦਿਨਾਂ ਦੀਆਂ।
ਯਾਰੀ ਆ ਬਾਬੇ ਇਹ, ਯਾਰੀਆਂ ਚ ਯਾਨਾ ਵੀ
ਹਾਂ ਦੇ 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 ਆ।
ਦੇ ਦਿੰਦੇ ਆ।
ਤੇ ਪਟਿਆਲੇ ਇਹਨੂੰ ਛੁੱਟੀਆਂ ਹੋ ਰਹੀਆਂ ਸੀ ਤੇ ਇਹ ਕਹਿੰਦਾ ਪਿੰਡ ਆ ਜਾਣਾ, ਤੁਹਾਡੇ ਨਾਲ ਜੀਰੀ ਵੜਾ ਜਾਣਾ ਤੇ ਨਾਲੇ ਘੁੰਮ ਲਾਂਗੇ ਤੁਹਾਡੇ ਨਾਲ। ਮੈਂ ਕਿਹਾ ਆਇਆ ਭਾਈ, ਸਾਨੂੰ ਵੀ ਵਧੀਆ, ਨਾਲੇ ਸਾਡਾ ਵੀ ਜੀ ਲੱਗਿਆ ਰਹੂ। ਕਿਉਂ ਵੀ
ਹਾਂ ਬਈ ਇਹ ਤਾਂ ਹੈ।
ਯਾਰਾਂ ਬਿਨਾਂ ਕਿੱਥੇ ਹੁੰਦਾ। ਬਾਕੀ ਆਹ ਦੇਖ ਜਸਵੀਰ ਨੇ ਖੋਤਾ ਸੀ ਨਾ, ਪਹਿਲਾਂ ਹਾਈ ਲਾ ਲਿਆ
ਜਸਵੀਰ ਤਾਂ ਫਿਰ ਜਸਵੀਰ ਹੀ ਹੈ।
ਉਹ ਤਾਂ ਉਹ ਆ ਆਪਣਾ, ਪਹਿਲਾਂ ਹਾਈ ਲਾ ਲਿਆ, ਇਸ ਤੋਂ ਬਾਅਦ ਦੂਜਾ ਲੋ ਲਾ ਲਿਆ ਮਿੱਤਰੋ, ਫਿਰ ਬੈਕ, ਫਿਰ ਅੱਗੇ ਐਂ ਕਰਦਾ ਰਿਹਾ। ਬਾਕੀ ਉਹ ਪਿੰਡੂ ਫਿਰ ਫੇਰ ਲੱਗਾ, ਪਿੰਡੂ ਨੀ ਹਟਦਾ
ਉਰਾਂ ਹੀ ਆਊਗਾ, ਉਰਾਂ ਹੀ ਲਿਆਊ
ਮੋੜ ਆਈ ਨੀ ਪਤਾ। ਹਾਂ ਇੱਧਰ ਹੀ ਆਊ
ਬਾਬੇ। ਹੁਣ ਆਪਾਂ ਵੱਡਾ ਝੋਟਾ ਸਟਾਰਟ ਕਰ ਲਿਆ ਬਾਬੇ, ਉਹ ਆ ਖੱਚ ਹੁਣ ਬਿਠਾ ਸੀ।
ਸਣੀ ਡਰਾਈਵਰ। ਹਾਂ ਫੋਰ ਬਾਈ ਫੋਰ
ਓਏ ਇਹ ਚ ਪਾ ਦਾਂਗੇ। ਓਏ ਇਹਨੂੰ ਨਾ ਲੱਦ ਲਈ ਓਏ, ਆ ਪਾ ਤੂੰ ਨਾ ਲੱਦ ਲਈ।
ਤੈਨੂੰ ਲਾ ਤੜ ਦਾਂਗੇ ਤੜਤੇ ਉਹ ਸਾਨੂੰ ਨਾ ਲਾ ਤੜਦੀ, ਗੱਲ ਦੱਸਦੀ। ਤਾਂ ਮਿੱਤਰੋ ਆਪਾਂ ਟੈਂਕ ਭਰਾ ਲਿਆ ਸੀ ਆਹ ਟਰਾਲੀ ਦੇ ਵਿੱਚ,
ਓਏ।
ਟੈਂਕ ਟੈਂਕੀ ਹੋਈ ਆ।
ਦੂਸਰੀ ਟਰਾਲੀ ਦੇ ਵਿੱਚ ਬਸ ਦੋ ਕੁ ਟੈਂਕੀਆਂ ਰਹਿ ਗਈਆਂ ਭਰਨ ਵਾਲੀਆਂ, ਇਸ ਤੋਂ ਬਾਅਦ ਉਹ ਵੀ ਭਰ ਜੂ ਟਰਾਲੀ।
ਅੱਜ ਆਪਾਂ ਨਵਾਂ ਬਣਾ ਕੇ ਲਿਆ ਸਟੇਸ਼ਨ
ਆ ਨਵਾਂ ਆਏ ਤੇ ਪਹਿਲਾਂ ਮਿੱਤਰੋ ਆਹ ਚੜਿਆ ਹੋਇਆ ਸੀ ਕਾਬਰਿਆ, ਇਹ ਲਾਤਾ, ਹੁਣ ਜਮਾ ਨਵਾਂ ਨਵਾਂ ਲੱਗਦਾ ਸਟੀਅਰਿੰਗ।
ਪੁਰਾਣਾ।
ਪਤਲਾ ਆ ਨਾਲੇ ਨਾ, ਵਧੀਆ ਲੱਗਦਾ।
ਆ ਤਾਂ ਨਾਮ ਦਿੱਤਾ।
ਆਹ ਦੇਖੋ ਮਿੱਤਰੋ,
ਆ ਮੁੰਡੇ ਨੂੰ ਸਨਮਾਨਿਤ ਕਰਦਾ ਹੈ, ਬਲੌਗ ਬਹੁਤ ਵਧੀਆ ਬਣਾਉਂਦਾ ਹੈਗਾ। ਇਸ ਖੁਸ਼ੀ 'ਚ ਮੁੰਡੇ ਦਾ ਜਹਾਰ ਪਾਇਆ।
ਲੈ ਕਰੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੁਣ ਤੁਹਾਨੂੰ ਵੀ ਕਰ ਦਿੰਦੇ ਹਾਂ ਅਸੀਂ, ਦੇਖੋ।
ਅੱਜ ਪੱਖਾ ਲਾਵਾਂਗੇ ਇੱਥੇ ਆਏ।
ਹਾਂ ਨਾ, ਮੋਡੀਫਾਈਡ ਕਰਾਵਾਂਗੇ ਹੁਣ ਇਹਨੂੰ ਪਿੰਡਿਆਂ ਚ ਕਹਦਾ ਜੱਗੇ ਤੋਂ, ਠੀਕ ਆ?
ਜੱਗਾ ਉਹਦਾ ਨਹੀਂ ਮੋਡੀਫਾਈ ਕਰਦਾ ਹੈਗਾ,
ਕਰਦਾ ਗੋਭੀ ਕਹਿਣੇ ਉਹਨਾਂ ਤੋਂ ਹੀ ਕਰਾਇਆ।
ਉਹਦਾ ਰੰਗ ਰੂੰਗ ਕਰਦਾ ਟਰੈਕਟਰ ਨੂੰ।
ਰੰਗ ਰੁੰਗ ਨਹੀਂ, ਡੱਕਾਂ ਡੁੱਕਾਂ।
ਚੱਲ ਓਏ ਕਿੱਥੇ ਆ ਵੀ ਇਹਦਾ
ਮਿੱਤਰੋ, ਹੁਣ ਹਾਰਨ ਵੱਜ ਗਿਆ ਇਹਦਾ।
ਕਿਹੜਾ ਗੇਅਰ ਪਾਇਆ ਇਹਦਾ?
ਆਈ ਪਾਲਾ ਤੀਜਾ ਕਿ ਪਹਿਲਾ ਹੈ? ਪਹਿਲਾ ਹੈ। ਦੇਖੋ ਮਿੱਤਰੋ, ਲੈਫਟ ਚੱਕਣ ਵਾਲੀ ਸੀ ਯਾਰ ਮਾੜੀ। ਵਾਹ, ਹੁਣ ਤੱਕ ਸਹੀ ਆ, ਬੰਦ ਕਰ ਲਾ।
ਇਹਦਾ ਪਤਾ ਇਹ ਤਾਂ ਇਹਦਾ ਹੌਲੀ ਕਰਨਾ,
ਮੈਂ ਮੈਨੂੰ ਐਸੇ ਕਿਤੇ ਗਈ ਟਰਾਲੀ।
ਤਾਂ ਇਹਦਾ ਹੌਲੀ ਕਰਕੇ ਟਪਾ ਜਾਣਾ।
ਮਿੱਤਰੋ, ਡਰ ਗਿਆ ਸੀ ਜਦੋਂ ਟਰਾਲੀ ਹੋ ਗਈ ਸੀ ਟੇਢੀ।
ਇੱਕ ਤਾਂ ਇਹਦਾ ਮਾਰ
ਇਹਨਾਂ ਕਹਿੰਦਾ ਹਰੀ ਯਾਰ
ਔਰ ਹੁਣ ਹਰੀ ਹੈ, ਮੈਂ ਤਾਂ ਆਪ ਕਹਿ ਕੇ ਹਟਾਂਗਾ।
ਬੰਦ ਕਰ
ਉਹ ਤੈਨੂੰ ਕਿਹਾ ਸੀ ਮੈਂ
ਦੇਖੋ ਮਿੱਤਰੋ, ਰਾਜੂ ਬਾਦੀ ਟੇਢੀ ਕਰਤੀ ਸੀ ਟਰਾਲੀ ਦੀ ਉੱਥੇ। ਹਾਂ, ਥੱਲੇ ਹੋ ਜੀ ਆਪਾਂ।
ਆਪ ਗੱਡੀ ਨਹੀਂ ਤੇ ਮਾਰ ਦੇ ਉਹਦਾ ਆਇਆ ਉਹਦਾ ਮਾਰੇ
ਕਹਿੰਦੇ ਮਿੱਤਰੋ ਹਰੀ ਆ ਜੀਰੀ।
ਮੈਨੂੰ ਪਤਾ ਕਿੰਨੇ ਕੁ ਟੋਏ ਨੇ, ਮੈਂ ਕਿਹਾ ਇੱਥੇ ਜੀ ਇੱਕ ਇੱਥੇ ਜਾਇਆ ਸੀ ਇੱਥੇ ਪਹਿਲੀ ਵਾਰ ਖੋਇਆ ਸੀ ਰੂਟਾ
ਮੈਂ ਡਰ ਗਿਆ ਸੀ।
ਆ ਹਾਂ ਆ ਫਿਰ ਉਸੇ ਚੀਜ਼ ਸੀ ਟਾਲੀ ਟੇਢੀ ਵੀ ਜਾਏ ਜਮਾ ਟਾਲੀ।
ਬੀਟਰ ਉਸੇ ਚ ਆਈ ਇਹ।
ਹੋਰ ਮੈਨੂੰ ਐਸੀ
ਉਹਦਾ ਗਾਗਾ ਟਾਇਰ ਮੂਹਰੇ ਟਰੈਕਟਰ ਦੇ ਟਾਇਰ ਵੜ ਗਿਆ ਤਾਂ ਪਤਾ ਲੱਗਾ ਹੌਲੀ ਕਰਕੇ ਟਪਾਈ ਜਾਵਾ।
ਮੈਂ ਕਿਹਾ ਲੈ ਵੀ ਸਾਹਿਬ ਕਰਤਾ ਕੰਮ ਉਹੀ।
ਹਾਂ, ਆਰਾਮ ਨਾਲ ਕਰਾਂਗੇ।
ਉਹ ਟਰਾਲੀ ਭਰਾਉਣੀ ਸੀ
ਕਿਆ ਉਹ ਆ ਤਾਂ ਆਪਦੀ ਹੈ, ਆਪਣੀ ਵਾਲੇ ਨੂੰ ਵਿਹਲੀ ਕਰਕੇ ਛੇਤੀ ਦੇ ਦਾਂਗਾ।
ਹੋਰ ਹੁਣ ਕਾਰ ਕਰਾਇਆ ਵਿਹਲੀ ਆਪਾਂ
ਹੋਰ ਮਗਰ ਪਾ ਕੇ ਲਾਇਆ ਤੁਹਾਨੂੰ ਮਗਰ ਉਰੇ ਕਿਉਂ ਇਹਦੇ ਮਗਰ ਪੈਂਦੀ ਨਹੀਂ ਉਹ?
ਉਹਦੇ ਮਗਰ ਪਊਗੀ ਇਹ ਨਾ, ਇਹਦੀ ਪੱਤੀ ਤੋੜੀ ਪਈ ਆ,
ਹਾਂ
ਹਾਂ, ਪੱਤੀ ਟੁੱਟੀ ਹੋਈ ਆ ਪਿਛਲੀ।
ਪੱਤੀ ਤੋੜੀ ਪਈ ਆ ਉੱਪਰ।
ਹਾਂ, ਫਿਰ ਲਵਾ ਲਿਆ ਪਹਿਲਾਂ ਹੀ।
ਲੈ
ਮੈਂ ਤਾਂ ਆਪ ਆਖਣਾ ਕਿ ਦੇਖੀ
ਫਿਰ ਪਹਿਲਾਂ ਹੁਣ ਜਰੈਲ ਚ ਵੱਜਾਂਗੇ, ਲਵਾ ਲਾਂਗੇ, ਉਹ ਇਹਦੇ ਮਗਰ ਪਾਉਣੀ ਪਊ।
ਪੱਕੀ ਨਹੀਂ ਪਤਾ ਕਿਹਦੇ ਘਰੇ ਬੱਗੀ ਦੇ ਘਰੇ ਪਊ ਨਾ।
ਬੱਗੀ ਜੀ ਹੂੰ ਥਰਾ ਝੋਟਾ ਸਵਰਾਜ ਤੇ ਲੱਖਾ ਵਾਲਿਆ ਯਾਰਾਂ ਨੇ। ਕਿਉਂ ਸਣੀ ਸੱਟਾ ਕੰਮ।
ਅਗਲ ਜਾਉਲੀ ਉਹ ਚਲਾਉਣਾ ਪਊ ਬੰਦਾ।
ਹਾਂ, ਉਹ ਚਲਾ ਲਾਂਗੇ, ਉੱਥੋਂ ਮੋੜ ਲਿਆਊਗਾ।
ਔਰ ਉਧਰੋਂ ਮੋੜ ਕੇ ਪਾ ਦਿਓ ਆਪਣਾ
ਆਪਾਂ ਇੱਥੇ ਲਾ ਲਾਂਗੇ, ਫਿਰ ਇਹਨੂੰ ਆ ਲੈ ਜਾਂਦੇ ਹਨਾ। ਮੋੜ ਲਈ ਟੋਆ ਲਈ ਬਾਹਲਾ ਵੱਡਾ ਯਾਰ, ਇਹ ਚ ਤਿੰਨ ਚਾਰ ਹਨਾ।
ਕਹਾਂ ਆ
ਕਹੋ ਤੇ
ਕਹਾਂ।
ਕਹਾ ਦੇ।
ਕਰ ਲਈ ਬੈਗ।
ਵਧੀਆ ਬਈ, ਚੱਲ ਬੈਕ ਕਰ ਲਈ। ਜੇ ਖੋਗੀ।
ਇਹ ਨਹੀਂ ਖੋਦੀ ਹੁੰਦੀ।
ਹਾਂ, ਮੇਰੇ ਨਾਨਕੀ ਖੁਬੀ ਸੀ।
ਅੱਛਾ।
ਹੋਰ ਟਰਾਂ ਨਾਲ ਕੱਢੀ।
ਆਏ ਪੋਲਾ ਥਾਂ ਆਇਆ ਕਈ ਵਾਰ ਪਾਣੀ ਪੂਣੀ ਪਿਆ ਹੁੰਦਾ ਇੱਥੇ ਹੋ ਜਾਂਦਾ।
ਤੇਲ ਚ ਅੱਧੀ ਕੁ ਟੈਂਕੀ ਆ ਸਣੀ।
ਹਾਂ।
ਹੈਂ?
ਅੱਜ ਬਾਗ ਹੈ ਕਿੱਥੇ?
ਕਿੱਥੇ ਕਿੱਥੇ ਵਾ ਕੇ ਆਇਆ?
ਤੂੰ ਮਾਨ।
ਮਾਨਸਾ?
ਹੋਰ।
ਕਿਹੜੇ ਚ?
ਪਲਾਟ ਦੀ
ਪਿੰਡੂ ਵਾਲੇ ਚ?
ਨਾ।
ਹੋਰ?
ਉਹ ਮੁੰਡੇ ਦਾ ਪਲਾਟ ਚ ਨਾਲ।
ਅੱਛਾ, ਬਸ ਕਰ ਲਾ ਸਟਾਰਟ, ਕਰ ਲਾ ਸਟਾਰਟ। ਆਪਾਂ ਮਿੱਤਰੋ ਹੁਣ ਟਰੈਕਟਰ ਇੱਧਰ ਲਿਆਇਆ ਸੀ, ਆਪਣਾ ਟਰੈਕਟਰ ਉੱਥੇ ਖੜਾ ਸੀ ਤੇ ਟੈਂਕੀ ਭਰ ਗਈ ਸੀ ਕਿਰਪੈਨ ਦੀ। ਬੰਦ ਕਰ ਲੈ, ਆ ਗਿਆ। ਹੁਣ ਮਿੱਤਰੋ ਆਪਾਂ ਜਿੱਥੇ ਕਿਰਪੈਣੀਆਂ ਦੀ ਆ ਉਹ ਲੀਹੇ ਚਲਾਉਣੇ ਆ। ਲੈ ਮੀਡੀਅਮ ਲਾ ਲਿਆ, ਚੌਥਾ ਠੋਕ, ਦੂਜਾ ਲਾ ਲਿਆ, ਦੂਜਾ ਮੀਡੀਅਮ ਆ। ਬੱਟਾਂ ਹੀ ਆ ਬਹੁਤ ਆ ਸੋਹਣੀਆਂ। ਕਰੋ ਚੈੱਕ। ਸਾਇਲੈਂਟ ਆ ਮਿੱਤਰੋ ਜਮਾ। ਲਾ ਲਿਆ ਲੀਹੇ ਚ ਮਿੱਤਰੋ, ਲਾ ਲਿਆ। ਮੈਂ ਲੈ ਕੇ ਜਾਊਂ ਯਾਰ ਇੱਕ ਟਰਾਲੀ ਘਰੇ, ਜਾਂ ਤਾਂ ਆਸ਼ਾ ਹੈ।
ਆ ਖਰਾਬ ਆ ਬੱਚਾ।
ਹਾਂ, ਕਹਿੰਦਾ ਹੁੰਦਾ ਹੈ ਇਹ ਭਾਈ ਬੂਹੀ ਖਾਤਰ ਹੁੰਦਾ ਮੇਰੇ ਹਿਸਾਬ ਨਾਲ।
ਇਹ ਚੱਕਦਾ ਹੁੰਦਾ ਇਹਦਾ। ਇਹਦਾ ਚੱਕਦਾ ਹੁੰਦਾ ਲਿਫਟ ਇਹ। ਜਿਵੇਂ ਆ ਲਿਫਟ ਬੰਨ ਲਈ ਮੰਨ ਕੇ ਜਾ ਵੀ ਉਰੇ ਇਹ ਇੱਥੇ ਲਿਫਟ ਬੰਨ ਲਈ ਉਰੇ।
ਨਾ ਨਾ। ਹਾਂ ਹਾਂ
ਜੇ ਆਪਾਂ ਇੱਥੇ ਬੰਨਤੀ ਲਿਫਟ ਉਰੇ ਵੀ ਇੰਨੇ ਕੁ ਡੂੰਘੀ ਚੀਜ਼ ਲਾਉਣੀ ਆਪਾਂ, ਜਦੋਂ ਗਾਹਾਂ ਜਾ ਕੇ ਮੋੜਨ ਵੇਲੇ ਆਪਾਂ ਚੱਕਾਂਗੇ, ਇਹਨੂੰ ਦੱਬ ਦੇ ਲਿਫਟ ਆਪੇ ਤਾਂ ਚੱਕ ਲੈਂਦਾ ਗਾ ਇਹ।
ਹਾਂ ਹਾਂ ਹਾਂ। ਹਾਂ।
ਉਦੋਂ ਮੇਰਾ ਲਾਓ ਤੈਨੂੰ ਕੱਢ ਦੇ, ਉਨੀ ਫੇਰ ਕੱਢੂ ਆਪੇ।
ਅੱਛਾ ਯਾਰ, ਮੈਂ ਤਾਂ ਇੱਕ ਵੀਡੀਓ ਦੇਖੀ ਸੀ, ਉਹ ਕਹਿੰਦਾ ਭਾਈ ਬੂਹੀ ਖਾਤਰ ਹੁੰਦਾ।
ਹਾਂ ਵਾਹ, ਇਹ ਲਿਫਟ ਬੰਨਣੇ ਵੀ ਹੁੰਦਾ ਹੋ ਗਿਆ, ਚਾਹੇ ਬਜਾਈ ਵੇਲੇ ਵਾਲਾ ਵਾਹੀ ਵੇਲੇ।
ਤੇ ਮਿੱਤਰੋ, ਆਪਾਂ ਚਾਰ ਕਿੱਲੇ ਵੱਢ ਲਏ ਜੀਰੀ ਦੇ, ਤੇ ਦੇਖੋ ਬਾਕੀ ਤੁਹਾਨੂੰ ਦਿਖਾਉਣੇ ਆਪਾਂ ਸਾਰੀ ਵੱਢ ਲਈ। ਦੇਖੋ ਸਾਰਾ ਬਾਣ, ਦੋ ਕਿੱਲੇ ਆਹ ਤੇ ਦੋ ਕਿੱਲੇ ਆਹ, ਸਾਰੇ ਵਿਹਲੇ ਹੋ ਗਏ ਇਹ। ਹੁਣ ਆਪਾਂ ਇਸ ਤੋਂ ਬਾਅਦ ਵੱਢਾਂਗੇ ਦੂਸਰੇ ਠੇਕੇ ਵਾਲੀ, ਉਹ ਨੰਗਲ ਵਾਲੇ ਪਾਸੇ। ਆਪਾਂ ਤੁਹਾਨੂੰ ਦੂਜੇ ਬਲੌਗਾਂ 'ਚ ਦਿਖਾਈ ਹੋਊ, ਉਹ ਬਾਣ ਦਿਖਾਇਆ ਹੋਊਗਾ। ਤੇ ਦੇਖੋ ਬਾਕੀ ਕੱਪੜਾ ਮਾਰਨ ਲੱਗ ਗਿਆ ਹੁਣ ਡਰਾਈਵਰ, ਕਹਿਣ ਲੱਗਦੀ ਆ ਨਾ ਮਿੱਤਰੋ ਕਿਰਪੈਨ। ਤੇ ਇੱਧਰ ਆਪਣਾ ਦੇਖੋ ਝੋਟਾ ਖੜਾ ਫੋਰ ਬਾਈ ਫੋਰ। ਅੱਜ ਇਹ ਤੇ ਨਵਾਂ ਚੜਾ ਕੇ ਲਿਆਇਆ ਮਿੱਤਰੋ, ਪੁਰਾਣੇ ਵਾਲਾ ਖਰਾਬ ਹੋ ਗਿਆ ਸੀ। ਤੇ ਦੇਖੋ ਬਾਕੀ ਯੋ ਯੋ ਹਨੀ ਸਿੰਘ। ਬਾਕੀ ਸਾਰਿਆਂ ਨੇ ਉੱਧਰ ਫਿਰਦੇ ਆ, ਆਪਾਂ ਇੱਥੇ ਬੈਠੇ ਆ ਇਕੱਲੇ ਜਾਣੇ ਟਰੈਕਟਰ ਤੇ। ਦੇਖੋ ਬਾਕੀ ਆਉਂਦਾ ਮਿੱਤਰੋ ਹੁਣ ਆਸ਼ਾ ਦੋ ਸੌ ਇਕਤਾਲੀ। ਦੇਖੋ ਬਾਹਲੀ ਰੇਸ ਨਹੀਂ ਕਰਦਾ, ਹੌਲੀ ਲਿਆਊ। ਦੇਖੋ ਕਰੋ ਚੈੱਕ, ਖਿੱਚ ਲੈ ਗਿਆ ਮਿੱਤਰੋ, ਲੈ ਗਿਆ। ਉਹ ਬਾਹਲੀ ਨਹੀਂ ਭਰੀ ਸੀ ਟਰਾਲੀ। ਹੁਣ ਉਧਰ ਫੋਰ ਬਾਈ ਫੋਰ ਖੜਾ, ਉਹ ਤਾਂ ਆ ਜੂ, ਤਾਂ ਆਰਾਮਦਾਰੀ ਨਾਲ ਹੀ ਆਊ। ਗਿਆ ਪਹੀ ਚ ਕੱਢ ਲਿਆ।
ਖਾਲੀ ਟਾਲੀ ਵਾਲੇ
ਹੁਣ ਮਿੱਤਰੋ ਆਪਾਂ ਫੋਰ ਬਾਈ ਫੋਰ ਲੈ ਕੇ ਆਨੇ ਆ, ਮੈਂ ਵੀ ਬੈਠੂ।
ਖਾਲੀ ਟਾਲੀ ਆ ਗਿਆ।
ਲੈ ਖਾਲੀ ਖੁੱਲੀ ਟਰਾਲੀ ਵਾਲਾ ਨਹੀਂ, ਹਾਂ ਖਾਲੀ ਨਹੀਂ।
ਇਹ ਖਾਲੀ ਡਰਾਈਵਰ ਹੈ।
ਮੈਂ ਤਾਂ ਤੂੰ ਭਰੀ ਫੜਾ ਦੇ, ਜਿੱਥੇ ਲੈ ਕੇ ਆਣਾ ਦੱਸ, ਮੈਂ ਤਾਂ ਉੱਥੇ ਹੀ ਲੈ ਜਾਊ।
ਅੱਛਾ, ਕੈਮਰੇ ਕਿੱਥੇ ਜਾਏਗਾ?
ਹਾਂ ਬਈ ਮੈਂ ਲੈ ਕੇ ਜਾਊਂ ਚੌਥੇ ਹਾਈ ਚ।
ਇਹ ਇੰਡੀਕੇਟਰ ਕਿਉਂ ਲਾਤੇ ਤੂੰ?
ਇੰਡੀਕੇਟਰ ਫੇਰ ਕੀ ਹੁੰਦਾ। ਚਲੋ
ਚਲੋ ਚਲੋ ਚਲੋ।
ਦੂਜਾ ਮੀਡੀਅਮ ਆ
ਹੌਲੀ ਹੌਲੀ ਲੈ ਚਲਾਂਗਾ।
ਹੋਰ ਬਾਕੀ ਆਉਂਦੀ।
ਅੱਛਾ ਦੇਖ।
ਪੁੱਠੇ ਕੰਮ ਨਹੀਂ ਛੱਡਦੇ ਨੀ ਆਪਾਂ। ਚੱਲ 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 ਗਈ ਈਗੋ ਈਗੋ ਤੇ ਰੱਖਿਆ ਕਰ ਕੁੱਤੇ ਦੀ।
ਉਹ ਮੈਂ ਬਾਹਰ ਖੜ ਕੇ ਵੀਡੀਓ ਬਣਾਉਣੀ ਸੀ ਓਏ, ਚੱਲ ਤੋਂ ਦੀ ਵੀਡੀਓ ਦੇਖਾਂਗੇ। ਇੰਸਟਾਗ੍ਰਾਮ ਦਾ ਮਿੱਤਰ ਇੱਕ ਆਪਣਾ ਇੱਕ ਮਿੱਤਰ ਆਪਣੀ ਇੰਸਟਾਗ੍ਰਾਮ ਦੀ ਆਈਡੀ ਫੋਲੋ ਜ਼ਰੂਰ ਕਰ ਲਿਓ। ਬਾਹਰ ਲਾਈਟ ਲਾ ਕੇ ਦੇਖੀਏ, ਬਾਹਰ ਲਾਈਟ ਵੀਡੀਓ ਨਹੀਂ ਕਲੀਅਰ ਆਉਂਦੀ ਓਏ ਸਣੀ, ਵੀਡੀਓ ਨਹੀਂ ਕਲੀਅਰ ਆਉਂਦੀ, ਬਾਹਰ ਲਾਈਟ ਲਾ ਕੇ ਦੇਖ।
ਹੈ ਬਾਹਰ ਨਹੀਂ
ਹਨੇਰਾ ਹੋ ਰਿਹਾ ਨਾ, ਜਾਂਦਾ ਜਾਂਦਾ ਚੱਕਰ ਹੀ ਨਹੀਂ ਹੁੰਦਾ ਇਹਨੂੰ ਤਾਂ ਕੋਈ, ਆਰਾਮਦਾਰੀ ਨਾਲ ਹੀ ਹੁੰਦਾ ਹਨਾ।
ਮੈਂ ਜਿਹੜਾ
ਫੋਰ ਬਾਈ ਫੋਰ ਦਾ ਹੀ ਤਾਂ ਫਾਇਦਾ ਹੁੰਦਾ ਹੈਗਾ। ਜੇ ਫੋਰ ਬਾਈ ਫੋਰ ਖੁੱਭ ਜੇ ਤਾਂ ਵੈਸੇ ਖੁੱਬਦਾ ਨਹੀਂ, ਜੇ ਖੁੱਭ ਹੀ ਜਾਵੇ ਤਾਂ ਨਿਕਲਦਾ ਔਖਾ। ਮੋੜ ਕੇ ਜੇ ਉਹਦੇ ਆਛੇ ਪਿੱਛੇ ਲਾ ਲੈਂਦੇ ਆ, ਪਿੱਠ ਪਿੱਛੇ ਦੱਲਿਆਂ ਤੇ ਚੁਗਲੀ ਦੇ ਗੁਣ ਬਿੱਲੋ ਆਈ ਜਾਂਦੇ। ਬਾਣ ਗਿੱਲਾ ਸੀ ਮਿੱਤਰੋ ਇਹ, ਤਾਂ ਵੀ ਆਪਾਂ ਟਰੈਕਟਰ ਖਵਾਉਣ ਦਿੱਤਾ, ਕੱਢ ਲਿਆ ਬਸ। ਕਿਵੇਂ ਕਿਵੇਂ ਕਰਦੀ ਆ ਰੋਕ ਲਾ, ਰੋਕ ਰੋਕ ਪੀੜੂ। ਲਾ ਲੀਆਂ ਹੁਣ ਲਾਈਟਾਂ, ਹਸਤਾ ਇੱਕ ਲਾਈਟ ਹੀ ਲਾਈ ਆ, ਬਾਕੀਆਂ ਤਾਂ ਪਈਆਂ ਨੇ।
ਉਹ ਰੈੱਡ ਆ ਗਿਆ ਲਾਈਟਾਂ ਦਾ।
ਲੈ ਯਾਰ ਇਹ ਤਾਂ ਸਫਾਰੀ ਦਾ ਉਹ ਧਰਾਈ ਯਾਰ, ਬੈਂਟ ਬੈਂਟੀ ਵਾਲਾ ਪਰਾਂ ਨੂੰ ਰੱਖ। ਬਾਹਰ ਲਾਈਟ ਦੇਖੋ ਮੇਰੇ ਕੋਲ, ਰਾਤ ਨੂੰ ਵਾਲਾ ਚਾਨਣ ਕਰਦੀ ਆ। ਆਹ ਆਪਾਂ ਜੀਰੀ ਵੱਢਾਂਗੇ ਮਿੱਤਰੋ ਦੀਵਾਲੀ ਤੋਂ ਬਾਅਦ ਚ। ਉਹ ਅੱਗੇ ਜਸਵੀਰ ਕਿਵੇਂ ਖੜਾ ਹੀ ਖੜਾ, ਡੈਕ ਤਾਂ ਛੱਡ ਲਾ।
ਲੈ ਕੇ ਚਲਾਉਣਾ ਨਹੀਂ ਮੈਨੂੰ
ਬੱਲੇ ਬੱਲੂ ਬਾਈ ਘੱਟ ਕਰੀ ਇਹਨੂੰ ਖੋਲ ਕੇ ਖੜ ਜਾ ਕੰਨਾਂ ਚ ਬਾਈ ਘੱਟ ਕਰੀ।
ਕਿਹੜੇ ਤੋਂ ਆਈ ਦੀ?
ਕੀ ਪਤਾ ਕਹਿੰਦਾ ਭਰਾਵਾ ਬਾਈ
ਮੋਬਾਈਲ ਦੇ ਤੇਰਾ
ਮੈਂ ਬੈਟਰੀ ਡਾਊਨ ਹੋਈ ਪਈ ਆ।
Bluetooth device is ready to pair.
to pair ਹੈ ready to ready to ਪਿਆਰ ਕਹਿੰਦਾ ਤੇ ਕਿੱਦੇ ਦੀ ਬਣਾਈ
ਤੇਰੇ ਵਾਲੇ ਨਾਲ। ਹੁਣ ਮਿੱਤਰੋ ਆਪਾਂ ਜਾਂਦੇ ਆ ਘਰੇ, ਤੇ ਬਾਕੀ ਆਸ਼ਾ ਟਰੈਕਟਰ ਪਹਿਲਾਂ ਵਗ ਗਿਆ। ਆਸ਼ਾ ਦੇਖ ਲੈ ਦੋ ਸੌ ਇਕਤਾਲੀ ਕਿੰਨੀ ਦੂਰ ਵਗ ਗਿਆ। ਕਿਰਪੈਨ ਹੋ
ਆ ਨਾ ਘਰੇ ਭਰਿਆ ਘੱਟ ਹੈਗਾ
ਔਰ ਆ ਘੱਟ ਤੂੰ ਤੋਰਦਾ ਹੀ ਨਹੀਂ ਨਾ ਇਹਦਾ ਡੈਕ ਛੱਡੇ ਤੂੰ।
ਬਸ ਨਹੀਂ ਛੱਡਿਆ
ਲੈ ਯਾਰ ਤੂੰ ਆ ਛੱਡ ਲਿਆ। ਹੋ ਜਾਂਦਾ ਆਸ਼ਾ ਤਾਂ ਕਿੰਨੀ ਅੱਗੇ, ਆਪਾਂ ਹੀ ਪਿੱਛੇ ਫਿਰਦੇ ਆ। ਯਾਰ ਰੋਡ ਨਹੀਂ ਚੱਜਦੀ ਯਾਰ।
ਕਿਰਪੈਨ ਜੀ ਹੋ ਕਰਦੀ ਬਾਹਰ ਲਾਈਟ ਜੀ ਵੀ ਸਾਡੀ ਪੀਲੀ ਨਹੀਂ ਛੱਡੀ ਲਾਈਟ। ਨੋਟਾਂ ਵਾਂਗੂ ਚੱਲਣ ਜਿਸ ਵੀ
ਨਾ ਕਰਤਾ ਨਹੀਂ ਕੁਛ ਲਾਈਟ ਨੂੰ ਮੈਂ ਕਹਿੰਦਾ ਕਹਿੰਦਾ ਨਾਲ ਲੱਗ ਗਿਆ।
ਨਾ ਨਾਲ ਤਾਂ ਕਾਹਤੋਂ ਲੱਗਿਆ, ਗੱਡੀ ਦਾ ਪਟਾਕਾ ਹੀ ਪਿਆ ਸੀ। ਮੇਰੇ ਸਾਲਾ ਪਿੱਛੇ ਕੁਛ ਆਉਂਦਾ ਯਾਰ, ਆਉਂਦਾ ਹੈਗਾ।
ਆਉਂਦਾ ਗਾ।
ਹਾਂ, ਲਾਈਟ ਹੀ ਤਾਂ ਪਈ ਜਾਂਦੀ ਆ। ਚੱਲ ਪਿੱਛੇ ਹੀ ਰਹਿਣ ਦੇ, ਓਦਾਂ ਟਪਾਇਆ ਨਹੀਂ ਗਿਆ ਉਹ। ਜਸਵੀਰ ਚਾਚਾ ਮਿੱਤਰੋ, ਜਸਵੀਰ ਚਾਚਾ ਆਪਣੇ ਤੋਂ ਗੁੱਸਾ ਹੋ ਗਿਆ, ਕਹਿੰਦਾ ਤੂੰ ਮੇਰੇ ਨਾਲ ਨਹੀਂ ਆਇਆ। ਸਪਰੇਅ ਲੈਣ ਜਾਣੀ ਸੀ ਸ਼ਿਮਲਾ ਮਿਰਚ ਦੀ, ਆਪਾਂ ਸ਼ਿਮਲਾ ਮਿਰਚ ਵੀ ਲਾਈ ਆ ਮਿੱਤਰੋ। ਆ ਡੋਲੂ ਜਾਣਾ ਡਿੱਗ ਜੇ ਯਾਰ, ਹਾਲੈਂਡ ਆ ਨਾ।
ਹਾਂ, ਲਾਈਟ ਬੰਦ ਕਰ ਯਾਰ, ਬੁਝਾ ਰੱਖਣ ਦਵਾਈ ਦੀ ਹੈ।
ਸੋਨਾ
ਹਾਂ, ਆਗਰ ਬੁਝਾ ਨਹੀਂ ਹੈਗਾ
ਬਾਹਰ ਲਾਈਟ ਕਰ ਦਿੰਦੇ ਆ ਬੰਦ।
ਹੋਰ ਆਗਰ ਬੁਝਾ ਨਹੀਂ ਹੈਗਾ।
ਪੀਲੀ ਛੱਡ ਲਾ, ਚਿੱਟੇ ਵਾਲੀ। ਆਪਾਂ ਤਾਂ ਛੱਡ ਲੈਂਦੇ ਲਾਈਟਾਂ, ਅਗਲੇ ਤਾਂ ਛੱਡ ਨਹੀਂ ਦਿੰਦੇ ਯਾਰ। ਲਾਈਟਾਂ ਮਿੱਤਰੋ ਸਾਰੀਆਂ ਹੀ ਬੰਦ ਕਰਤੀਆਂ,
ਇੱਕ ਰੋਜ਼ ਹੀ ਆਇਆ ਨਾ ਕੋਈ ਨਾ ਕੋਈ
ਹੋਰ ਤੋਰਨੀ ਨਹੀਂ ਦਿੰਦਾ। ਲਾਈਟ ਚੱਲੀ ਨਹੀਂ ਸੀ। ਆਹ ਸੜਕ ਜੀ ਬਣੂਗੀ ਆਹ ਵਾਲੀ।
ਕਿਹੜੀ ਵੇ
ਹੋਰ ਉਹ ਸੂਲਾਂ ਹੀ ਆ ਕੀ ਨੇ ਓਏ, ਮੋਟਰਸਾਈਕਲ ਆਉਂਦਾ ਪਿੱਛੇ।
ਨਾ ਵੀ ਕੋਈ ਗੱਲ ਖੜਾ ਦੇ ਯਾਰ।
ਪਾਓ ਚੱਲ ਚੱਲ ਚੱਲ।
ਹੋਰ ਲਾ ਲਾਈਟ, ਲਾਈਟ ਲਾ ਲਾ ਹੁਣ।
ਹੈਂ,
ਥੋੜੀ ਨਾ ਲਾ ਲਾ।
ਉਹ ਦੂਸਰੀ ਵੀ ਲਾ ਲਾ ਪੀਲੀ ਜੀ, ਫਿਰ ਤਾਂ ਕੁਛ ਨਹੀਂ ਆਉਂਦਾ।
ਕਿਹੜੀ ਕਿੱਥੋਂ ਲੱਗੀ?
ਉਹ ਦੇਖੋ ਗੋਲ ਜੇ, ਹਾਂ ਪੂਰੀ ਤੇਜ਼ ਕਰਦੇ ਹਾਏ
ਲਾਈਟ ਤਾਂ ਲੱਗਦੀ ਨਹੀਂ। ਹੁਣ ਚੱਲ, ਪਹਿਲਾਂ ਚੱਲੀ ਜਾਏਗੀ।
ਹਨਾ, ਪੀਲੀ ਤੇ ਰੱਖ ਪੂਰਾ ਫੁੱਲ ਤੇ ਜਾਂਦਾ ਇੱਧਰੋਂ ਇੱਧਰੋਂ।
ਉਹ ਕਹੀ ਚੱਕ ਲੈਣੀ ਜਦੋਂ ਕਿ ਚੱਕ ਕੇ ਤੇ ਕਹੀ ਹੈ ਚੱਕ ਲਈ ਸੀ।
ਕਹੀ ਲੱਤੀ ਨਹੀਂ ਵੇਖਣਾ, ਪਤਾ ਨਹੀਂ ਤਸਵੀਰ ਨੇ ਨਾ ਚੱਕ ਲਈ ਹੋਵੇ।
ਇੱਥੋਂ ਲੈਣੀ ਆ ਮੈਂ ਕਹੀ।
ਬਾਈ ਕਾਹਦਾ ਲੈਣੀ ਆ, ਲੈ
ਸਾਡੇ ਘਰ ਤੂੰ ਲੈ ਕੇ ਆਏਗਾ। ਹਾਂ।
ਚੱਕ ਲਈ ਹੂੰ ਕਹੀ ਤਾਂ। ਲਾਈਟ ਹੀ ਮਿੱਤਰ ਹੁਣ ਘੱਟ ਕਰਤੀ। ਚਲੋ ਚਲੋ, ਪੀਲੀਆਂ ਲਾਈਟਾਂ ਹੀ ਵਾਲਾ ਆਪਾਂ ਅੱਗੇ ਬਾਲਾਂ ਪਾ ਰੱਖਿਆ ਮਿੱਤਰੋ, ਪੀਲੀਆਂ ਲਾਈਟਾਂ ਵਾਲੇ ਉਹ ਮਿਕਸ ਆ। ਪਿੰਡ ਆ ਗਿਆ ਮਿੱਤਰੋ, ਚੌਂਕ ਚ ਆ ਗਿਆ ਆਪਾਂ ਆਪਦੇ। ਚੱਲ ਚੱਲ ਚੱਲ, ਗੱਡੀ ਜੀ ਆ ਗਈ। ਟਪਾਲਾ ਟਪਾਲਾ ਟਪਾਲਾ, ਚੱਲ ਚੱਲ ਚੱਲ। ਉਹ ਮੇਰਾ ਬਿਜ਼ਨਸ ਵੱਡਾ ਮੇਰੇ ਕਹਿਣ ਦਾ। ਘਰੇ ਆ ਗਏ ਮਿੱਤਰੋ, ਘਰੇ।